ਸਤਿ ਸ਼੍ਰੀ ਅਕਾਲ, ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਸਾਰੇ ਦੇਖ ਰਹੇ ਹੋ PUNJAB UPDATE ਤੇ ਮੈਂ ਤਵਲੀਨ ਕੌਰ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਪੁਲਿਸ ਵੱਲੋਂ ਜ਼ਬਤ ਕੀਤੇ ਗਏ ਵਾਹਨਾਂ ਦਾ ਕੀਤਾ ਜਾਵੇਗਾ ਨਿਪਟਾਰਾ। DSGMC ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੀਤੀ ਗਈ ਅਪੀਲ। ਦਿੱਲੀ ਦੇ ਪੋਲਿਊਸ਼ਨ ਨੂੰ ਲੈ ਕੇ ਵੱਡਾ ਬਿਆਨ ਆਇਆ ਸਾਹਮਣੇ। PRTC ਦੇ ਮੁਲਾਜ਼ਮਾਂ ਨੂੰ ਹੁਣ ਕੀਤਾ ਗਿਆ ਜੇਲ੍ਹ ਤੋਂ ਰਿਹਾ। ਗੁਰਮੀਤ ਕੌਰ ਦੇ ਵੱਲੋਂ ਪੂਰੇ ਮਾਮਲੇ ਦੀ ਜਾਣਕਾਰੀ ਸਾਂਝੀ ਕੀਤੀ ਗਈ। ਹੁਣ ਖਬਰਾਂ ਵਿਸਤਾਰ ਦੇ ਨਾਲ। PRTC ਅਤੇ ਰਨਵੇ ਦੇ ਜਿਹੜੇ ਕੱਚੇ ਮੁਲਾਜ਼ਮ ਸਨ, ਉਹਨਾਂ ਦੇ ਵੱਲੋਂ ਕੁਝ ਸਮੇਂ ਪਹਿਲਾਂ ਧਰਨਾ ਕੀਤਾ ਗਿਆ ਸੀ ਅਤੇ ਇਸੇ ਧਰਨੇ ਦੇ ਦੌਰਾਨ ਪੁਲਿਸ ਦੇ ਵੱਲੋਂ ਇਹਨਾਂ ਜਿਹੜੇ ਮੁਲਾਜ਼ਮ ਸੀਗੇ, ਇੰਨੇ ਕੱਚੇ ਮੁਲਾਜ਼ਮਾਂ ਨੂੰ ਆਪਣੇ ਕਾਬੂ ਦੇ ਵਿੱਚ ਕਰ ਲਿਆ ਗਿਆ ਸੀ ਅਤੇ ਹੁਣ ਵੱਡੀ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ ਕਿ ਇੰਨੇ ਮੁਲਾਜ਼ਮਾਂ ਜਿਹੜੇ ਇਹ ਮੁਲਾਜ਼ਮ ਸਨ, ਉਹਨਾਂ ਨੂੰ ਹੁਣ ਰਿਹਾ ਕਰ ਦਿੱਤਾ ਗਿਆ। ਇਸੇ ਮੌਕੇ ਹੁਣ ਜਿਹੜੇ ਯੂਨੀਅਨ ਸਨ, ਉਹਨਾਂ ਦੇ ਵੱਲੋਂ ਇਹਨਾਂ ਜਿਹੜੇ ਮੁਲਾਜ਼ਮ ਜਿਹੜੇ ਗ੍ਰਿਫਤਾਰ ਹੋਏ ਸਨ, ਉਹਨਾਂ ਦਾ ਸਵਾਗਤ ਕੀਤਾ ਗਿਆ ਅਤੇ ਉਹਨਾਂ ਦਾ ਸਵਾਗਤ ਫੁੱਲਾਂ ਦੀ ਵਰਖਾ ਦੇ ਨਾਲ ਕੀਤਾ ਗਿਆ।
ਤੇ ਸਾਡੇ ਸਾਥੀ ਸੁਲਤਾਨ ਸਿੰਘ ਜੀ ਸਾਡੇ ਨਾਲ ਖੜੇ ਨੇ, ਜਿਨ੍ਹਾਂ ਦੇ ਕੇਸਾਂ ਦੀ ਵੀ ਬੇਅਦਬੀ ਹੋਈ ਤੇ ਸਾਨੂੰ ਘੜੀਸ ਘੜੀਸ ਕੇ ਕੁੱਟਮਾਰ ਕਰਕੇ ਪੂਰਾ ਬਲ ਪੁਲਿਸ ਬਲ ਵਰਤ ਕੇ ਸਾਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਗਿਆ। ਪਰ ਅਸੀਂ ਧੰਨਵਾਦ ਕਰਦੇ ਹਾਂ ਕਿਸਾਨ ਜਥੇਬੰਦੀਆਂ ਦਾ, ਰਾਜਸੀ ਜਥੇਬੰਦੀਆਂ ਦਾ, ਸਟੂਡੈਂਟ ਜਥੇਬੰਦੀਆਂ ਦਾ ਤੇ ਨਾਲ ਦੀ ਨਾਲ ਭਰਾਤਰੀ ਜਥੇਬੰਦੀਆਂ ਦਾ, ਜਿਨ੍ਹਾਂ ਨੇ ਸਾਡੀ ਹਮਾਇਤ ਕੀਤੀ। ਤੇ ਨਾਲ ਦੀ ਨਾਲ ਅਸੀਂ ਧੰਨਵਾਦ ਕਰਦੇ ਹਾਂ ਸਾਡੀ ਪੰਜਾਬ ਰੋਡਵੇਜ਼ ਪਨਬੱਸ 2511 ਯੂਨੀਅਨ ਦੇ ਜੋ ਆਗੂ ਸਾਹਿਬਾਨ ਬਾਹਰ ਸੀ, ਜਿਨ੍ਹਾਂ ਦੀ ਸੂਝਵਾਨ ਦੇ ਸਦਕਾ ਅਸੀਂ ਇਸ ਸੰਘਰਸ਼ ਨੂੰ ਜਿੱਤਿਆ ਤੇ ਸਰਕਾਰ ਹੈ ਜਿਹੜੀ ਬੈਕਫੁੱਟ ਤੇ ਆਈ।
ਦੇਖੋ ਜੀ, ਪੁਲਿਸ ਦਾ ਜਿਹੜਾ ਰਵੱਈਆ ਸੀਗਾ ਬੜਾ ਹੀ ਇੱਕ ਤਾਨਾਸ਼ਾਹੀ ਸਰਕਾਰ ਦੇ ਕਹਿਣ ਤੇ ਬਹੁਤ ਜਿਹੜੀ ਘਸੀਟਿਆ ਗਿਆ ਸਾਨੂੰ। ਤੁਸੀਂ ਆਪ ਹੀ ਕਵਰੇਜ ਕੀਤਾ ਤੇ ਉਹ ਲੋਕਾਂ ਤੱਕ ਸੁਨੇਹਾ ਪਹੁੰਚਿਆ। ਜਿੱਥੋਂ ਤੱਕ ਸਾਨੂੰ ਪਤਾ ਲੱਗਿਆ, ਸਾਡੇ ਸਾਥੀਆਂ ਨੇ ਦੱਸਿਆ ਵੀ ਕਾਫੀ ਜ਼ਿਆਦਾ ਵੀਡੀਓ ਵੀ ਵਾਇਰਲ ਹੋਈ, ਪਰ ਉਹ ਬਹੁਤ ਹੀ ਨਿੰਦਣਯੋਗ ਜਿਹੜੀ ਹਰਕਤ ਸੀਗੀ ਪ੍ਰਸ਼ਾਸਨ ਦੀ, ਬਹੁਤ ਹੀ ਨਿੰਦਣਯੋਗ ਹਰਕਤ ਸੀਗੀ।
ਗੁਰਮੀਤ ਕੌਰ ਦੇ ਵੱਲੋਂ ਪੂਰੇ ਮਾਮਲੇ ਦੀ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ। ਗੁਰਮੀਤ ਕੌਰ ਵੱਲੋਂ ਕਿਹਾ ਗਿਆ ਕਿ ਕਿਸੇ ਨੂੰ ਵੀ ਦੂਜੇ ਵਿਆਹ ਕਰਾਉਣ ਦਾ ਹੱਕ ਨਹੀਂ ਹੈ ਅਤੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਉਹਨਾਂ ਨੇ ਜਿਹੜਾ ਘਰ ਖੁਦ ਲੋਨ ਲੈ ਕੇ ਲਿੱਤਾ ਸੀ, ਹੁਣ ਉਹ ਘਰ ਤੇ ਵੀ ਹੁਣ ਕਿਸੇ ਹੋਰ ਦੇ ਵੱਲੋਂ ਕਬਜ਼ਾ ਕਰ ਲਿੱਤਾ ਗਿਆ, ਉਹਨਾਂ ਨੂੰ ਉਸ ਘਰ ਦੇ ਵਿੱਚ ਨਹੀਂ ਰਹਿਣ ਦਿੱਤਾ ਜਾ ਰਿਹਾ। ਇਸ ਦੇ ਨਾਲ ਨਾਲ ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਹੋਰ ਇਹ ਵੀ ਦੱਸਿਆ ਗਿਆ ਕਿ ਕੋਰਟ ਦੇ ਵਿੱਚ ਉਹਨਾਂ ਨੂੰ ਥੱਪੜ ਵੀ ਮਾਰਿਆ ਗਿਆ ਤੇ ਇਸ ਪੂਰੇ ਮਾਮਲੇ ਦੀ ਜਾਣਕਾਰੀ ਜਿਹੜੀ ਹੈ ਉਹਨਾਂ ਵੱਲੋਂ ਸਾਂਝੀ ਕੀਤੀ ਗਈ।
ਰਿਲੇਸ਼ਨਸ਼ਿਪ ਵਿੱਚ ਰਹਿ ਸਕਦੇ ਆ, ਕੋਰਟ ਨੇ ਆਰਡਰ ਕੀਤੇ ਹੋਏ ਆ। ਮੰਨ ਲਿਆ ਆਪਾਂ ਰਿਲੇਸ਼ਨਸ਼ਿਪ 'ਚ ਰਹਿ ਸਕਦੇ ਆ, ਕੋਈ ਵੀ ਹੈ, ਵਿਆਹ ਕਰਾ ਸਕਦੇ ਆ। ਵਿਆਹ ਜਿੰਨਾ ਤੱਕ ਪਹਿਲਾਂ ਵਾਲੀ ਘਰ ਵਾਲੀ ਤੋਂ ਡਿਵੋਰਸ ਨਹੀਂ ਹੁੰਦਾਗਾ, ਵਿਆਹ ਕਿਵੇਂ ਕਰਾ ਸਕਦੇ ਹੋ? ਮੈਨੂੰ ਅੱਜ ਸਵੇਰੇ 10 ਵਜੇ ਪਤਾ ਲੱਗਿਆ ਵੀ ਅਮਨਦੀਪ ਕੌਰ ਜਿਹੜੀ ਕਨਸਟੇਬਲ ਜਿਹੜੀ ਡਿਸਮਿਸ ਹੋ ਗਈ ਸੀਗੀ ਚਿੱਟੇ ਦੇ ਕੇਸ ਦੇ ਵਿੱਚ, ਉਹਨੇ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਦੇ ਨਾਲ, ਜੋ ਕਿ ਬੀੜ ਤਲਾਬ ਦਾ ਵਾਸੀ ਸੀਗਾ 6 ਨੰਬਰ ਦਾ, ਉਹਦੇ ਨਾਲ 1 ਤਰੀਕ ਕੱਲ੍ਹ ਦਾ ਵਿਆਹ ਕਰਾ ਲਿਆਗਾ। ਮੈਨੂੰ ਪਤਾ ਨਹੀਂ, ਮੈਂ ਕੋਰਟ ਦੇ ਵਿੱਚ ਬੱਚਿਆਂ ਨਾਲ ਧੱਕੇ ਖਾਂਦੀ ਫਿਰਦੀ ਆ, ਮੇਰੇ ਕੋਰਟ 'ਚ ਖਰਚੇ ਦੇ ਕੇਸ ਚੱਲਦੇ ਨੇ, ਮੇਰੇ ਵੱਲੋਂ ਡਿਵੋਰਸ ਨਹੀਂ ਹੋਇਆ, ਇਹ ਬੰਦਾ ਕਿਵੇਂ ਦੂਜਾ ਵਿਆਹ ਕਰਾ ਸਕਦਾਗਾ? ਦੱਸੋ ਤੁਸੀਂ ਸਾਰੇ ਜਾਣੇ, ਕਿਹੜੇ ਕੋਰਟ ਨੇ ਕਿਹਾਗਾ ਵੀ ਹਾਂ ਦੂਜਾ ਵਿਆਹ ਕਰਾ ਸਕਦੇ ਹੈਗੇ ਆ? ਮੈਨੂੰ ਵੀ ਵਿਚਾਰੇ ਲੋਕ ਕਹਿੰਦੇ ਨੇ ਵਿਆਹ ਕਰਾਉਣ ਵਾਸਤੇ, ਜਦੋਂ ਮੇਰਾ ਇੱਕ ਪਾਸੇ ਨਿਬੜਿਆ ਨਹੀਂ, ਮੈਂ ਕਿਵੇਂ ਵਿਆਹ ਕਰਾ?
ਤੇ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਵਿਆਹ ਹੋਇਆ ਉਹਨਾਂ ਦਾ?
ਮੇਰੇ ਕੋਲ ਸਬੂਤ ਹੈ ਜੀ, ਮੇਰੇ ਕੋਲ ਮੈਂ ਸਰਟੀਫਿਕੇਟ ਲੈ ਕੇ ਆਈ ਹੈਗੀ ਆ, ਸਾਰੇ ਕਾਗਜ਼ ਪੱਤਰ ਨੇ ਮੇਰੇ ਕੋਲ।
ਅੱਛਾ, ਕਿੱਥੇ ਵਿਆਹ ਕਰਾਇਆ?
ਗੁਰੂ ਘਰ ਹੈ ਜੀ ਇੱਥੇ ਧੋਬੀਆਂ ਨਾਲ ਬਸਤੀ ਦੇ ਵਿੱਚ ਗੁਰੂ ਘਰ ਹੈ, ਉੱਥੇ ਕਰਾਇਆਗਾ। ਮੈਂ ਅੱਜ ਸਵੇਰੇ ਜਦੋਂ ਮੈਂ ਆਈ ਹਾਂ, ਮੈਂ ਸਾਰੇ ਗੁਰੂ ਘਰ ਜਾ ਕੇ ਆਈ ਹਾਂ ਜਾਂਚ ਪੜਤਾਲ। ਜਿਹੜੇ ਤਾਂ ਕਮੇਟੀ ਦੇ ਅੰਡਰ ਵਿੱਚ ਨੇ, ਉਹ ਕਹਿੰਦੇ ਨੇ ਵੀ ਸਾਡੇ ਇੱਥੇ ਐਵੇਂ ਦਾ ਕੰਮ ਨਹੀਂ ਹੁੰਦਾਗਾ, ਬਕਾਇਦਾ ਪ੍ਰੂਫ ਲੱਗੇ ਹੁੰਦੇ ਨੇ, ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਉਸ ਗੁਰੂ ਘਰ ਦੇ ਵਿੱਚ ਕੋਈ ਕੈਮਰਾ ਨਹੀਂ ਲੱਗਿਆ, ਕੁਛ ਨਹੀਂ ਲੱਗਿਆ ਹੋਇਆ। ਪਤਾ ਨਹੀਂ ਉਹਨਾਂ ਨੇ ਕਿਹੜੇ ਪੈਸੇ ਲਏ ਆ, ਕਿਵੇਂ ਲਏ ਆ, ਕਿਸ 2 ਨੰਬਰ ਦੇ ਵਿੱਚ ਕੀ ਕੀਤਾਗਾ। ਮੇਰੇ ਕੋਲ ਪ੍ਰੂਫ ਨੇ ਵੀ ਇਹਨਾਂ ਨੇ ਵਿਆਹ ਕਰਾ ਲਏ।
ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ। ਉਹਨਾਂ ਵੱਲੋਂ ਕੇਂਦਰ ਸਰਕਾਰ ਦੇ ਵੱਲੋਂ ਜਿਹੜੇ ਪੰਜਾਬ ਦੇ ਉੱਤੇ ਪੋਲਿਊਸ਼ਨ ਨੂੰ ਲੈ ਕੇ, ਜਿਸ ਦੇ ਕਾਰਨ ਦਿੱਲੀ ਦੇ ਵਿੱਚ ਪੋਲਿਊਸ਼ਨ ਵੱਧ ਰਿਹਾ ਸੀ, ਉਸ ਤੇ ਲੈ ਕੇ ਜਿਹੜੇ ਇਲਜ਼ਾਮ ਲਗਾਏ ਸੀ ਉਸ ਤੋਂ ਇਨਕਾਰ ਕੀਤਾ ਅਤੇ ਇਸ ਦੇ ਨਾਲ ਨਾਲ ਉਹਨਾਂ ਵੱਲੋਂ ਦੱਸਿਆ ਗਿਆ ਕਿ ਜਿਹੜੇ ਵਾਤਾਵਰਣ ਮੰਤਰੀ ਨੇ ਉਹਨਾਂ ਦੇ ਵੱਲੋਂ ਇੱਕ ਸਟੇਟਮੈਂਟ ਦਿੱਤੀ ਗਈ। ਉਸ ਸਟੇਟਮੈਂਟ ਦੇ ਵਿੱਚ ਸਾਫ਼ ਪਤਾ ਲੱਗਦਾ ਹੈ ਕਿ ਦਿੱਲੀ ਦੇ ਵਿੱਚ ਜਿਹੜਾ ਪ੍ਰਦੂਸ਼ਣ ਹੋ ਰਿਹਾ ਸੀ ਉਹ ਪੰਜਾਬ ਦੇ ਕਾਰਨ ਨਹੀਂ, ਬਲਕਿ ਦਿੱਲੀ ਦੇ ਵਿੱਚ ਜਿਹੜੇ ਕੂੜੇ ਨੂੰ ਅੱਗ ਲਗਾਈ ਜਾ ਰਹੀ ਸੀ ਅਤੇ ਇਸ ਦੇ ਨਾਲ ਜਿਹੜੇ ਇੰਡਸਟਰੀਜ਼ ਦੇ ਕਰਕੇ ਪੋਲਿਊਸ਼ਨ ਹੋ ਰਿਹਾ ਸੀ ਉਸ ਦਾ ਕਾਰਨ ਦੱਸਿਆ ਗਿਆ। ਇਸ ਕਾਰਨ ਦਿੱਲੀ ਦੇ ਵਿੱਚ ਪੋਲਿਊਸ਼ਨ ਜਿਹੜਾ ਵੱਧ ਰਿਹਾ ਸੀਗਾ।
ਬਦਨਾਮ ਕੀਤਾ ਜਾਂਦਾ ਹੈ, ਉਹ ਸੱਚ ਜਿਹੜਾ ਸਾਹਮਣੇ ਆ ਗਿਆ। ਇੱਕ ਹੋਰ ਕੱਲ ਤੁਸੀਂ ਦੇਖਿਆ ਹੋਣਾ, ਨਿਊਜ਼ ਟੀਵੀ ਦੇ ਉੱਤੇ ਚੱਲਦੀ ਹੋਣੀ, ਇਹਦੇ ਸੰਬੰਧ ਦੇ ਵਿੱਚ ਹੀ CSE ਇੱਕ ਆਰਗੇਨਾਈਜੇਸ਼ਨ ਹੈ ਦਿੱਲੀ ਦੀ, ਜਿਹੜੀ ਬਹੁਤ ਵੱਡੀ ਇੱਥੇ ਵਾਤਾਵਰਣ ਤੇ ਕੰਮ ਕਰਦੀ ਆ। ਉਹਨਾਂ ਨੇ ਵੀ ਕਿਹਾ ਕਿ ਪਰਾਲੀ ਦਾ ਜਿਹੜਾ ਧੂਏ ਦਾ ਅਸਰ ਹੈ ਵੀ ਉਹ ਕਿਤੇ ਜੇ ਹੋਊਗਾ ਵੀ ਤਾਂ 2% ਤੋਂ ਲੈ ਕੇ 5% ਹੋਊਗਾ, ਬਾਕੀ ਸਾਰਾ ਉਹਨਾਂ ਨੇ ਕਿਹਾ ਕਿ ਦਿੱਲੀ ਦੇ ਵਿੱਚ ਜਿਹੜੀ ਕੂੜੇ ਨੂੰ ਅੱਗ ਲਾਉਂਦੇ ਆ, ਦਿੱਲੀ ਦੇ ਵਿੱਚ ਗੱਡੀਆਂ ਦਾ ਪ੍ਰਦੂਸ਼ਣ, ਦਿੱਲੀ ਦੇ ਵਿੱਚ ਇੰਡਸਟਰੀ ਦਾ ਪ੍ਰਦੂਸ਼ਣ ਜਿਹੜਾ ਕਿ ਮਤਲਬ ਜਿਹੜਾ ਵਾਤਾਵਰਨ ਲਗਾਤਾਰ ਜਿਹੜਾ ਦਿੱਲੀ ਦਾ ਖਰਾਬ ਰਹਿੰਦਾ। ਔਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਅਸੀਂ ਤਾਂ ਸਾਲ ਦੇ ਵਿੱਚ ਇੱਕ ਵਾਰ ਪਰਾਲੀ ਦੀ ਰਹਿੰਦ ਖੂੰਹਦ ਜਿਹੜੀ ਆ ਕਿਸਾਨ ਕਿਤੇ ਉਦੋਂ ਕੋਈ ਕੋਈ ਕਿਸਾਨ ਜੇ ਅੱਗ ਲਾਉਂਦਾ, ਜਾਂ ਦੂਜੀ ਵਾਰ ਕਿਤੇ ਜਿਹੜਾ ਕਣਕ ਦਾ ਜਦੋਂ ਹੁੰਦਾ ਉਦੋਂ ਉਹਦੇ ਨਾੜ ਨੂੰ ਕੁਛ ਅੱਗ ਲਾਉਂਦਾ। ਇਹ ਦੋ ਵਾਰ ਸਾਲ 'ਚ ਸਾਰਾ ਸਾਰਾ ਹੁੰਦਾ, ਪਰ ਸਾਰਾ ਸਾਲ ਦਿੱਲੀ ਦੇ ਵਿੱਚ ਵਾਤਾਵਰਨ ਜਿਹੜਾ ਖਰਾਬ ਰਹਿੰਦਾ, ਇਹਦੇ ਲਈ ਜ਼ਿੰਮੇਵਾਰ ਉੱਥੋਂ ਦੀ ਸਰਕਾਰ, ਕੇਂਦਰ ਦੀ ਸਰਕਾਰ ਹੈ। ਉੱਥੋਂ ਦੀ ਸਰਕਾਰ ਨੇ ਜਿਹੜਾ ਧੂੰਏਂ ਕਰਕੇ, ਜਿਹੜਾ ਦਿੱਲੀ ਦੀ ਇੰਡਸਟਰੀ ਦੇ ਧੂੰਏਂ ਕਰਕੇ ਜਿਹੜਾ ਦਿੱਲੀ ਦੇ ਕੂੜੇ ਨੂੰ ਅੱਗ ਲੱਗਦੀ ਹੈ, ਉਹਦੇ ਧੂੰਏਂ ਕਰਕੇ ਜਿਹੜਾ ਅਸਰ ਹੁੰਦਾ, ਉਹਦੇ ਤੇ ਕੋਈ ਕੰਟਰੋਲ ਨਹੀਂ ਕੀਤਾ, ਨਾ ਉਹਨਾਂ ਕੋਲ ਕੋਈ ਇਦਾਂ ਦਾ ਪਲਾਨ ਹੈ। ਸੋ ਦਿੱਲੀ ਦੇ ਲੋਕ ਵਿਚਾਰੇ, ਤੁਸੀਂ ਅੱਜ ਵੀ ਚੱਲ ਜਾਓ ਦਿੱਲੀ 'ਚ, ਅਸੀਂ ਤਾਂ ਕਣਕਾਂ ਵੀ ਬੀਜ ਲਈਆਂ, ਸਾਡਾ ਤਾਂ ਕਈ ਦਿਨਾਂ ਦਾ ਕੰਮ ਵੀ ਨਿਬੜ ਗਿਆ। ਮੈਂ ਪਿਛਲੇ ਹਫਤੇ ਦਿੱਲੀ ਗਿਆ ਸੀਗਾ, ਦਿੱਲੀ 'ਚ ਸਾਹ ਲੈਣਾ ਔਖਾ, ਇੰਨੀ ਬੁਰੀ ਹਾਲਤ ਹੈ। ਹੁਣ ਮਤਲਬ ਜਿਹੜਾ ਭੁਪਿੰਦਰ ਯਾਦਵ ਜੀ ਦੇ ਬਿਆਨ ਤੋਂ ਬਾਅਦ ਜਿਹੜਾ ਹੁਣ ਦਿੱਲੀ ਦੀ ਸਰਕਾਰ, ਦਿੱਲੀ ਦੀ ਮੁੱਖ ਮੰਤਰੀ ਤੇ ਉਹ ਦਿੱਲੀ ਦੇ ਮੰਤਰੀ ਸਾਹਿਬ ਜਿਹੜੇ ਬੜੇ ਬੋਲਦੇ ਹੈਗੇ ਸੱਸਾ ਸਾਹਿਬ, ਹੁਣ ਉਹਨਾਂ ਨੂੰ ਸਰ ਦੱਸਣਾ ਚਾਹੀਦਾ ਲੋਕਾਂ ਨੂੰ ਕਿ ਤੁਹਾਡੇ ਪ੍ਰਦੂਸ਼ਣ ਵਾਸਤੇ, ਤੁਹਾਡੇ ਲਈ ਜਿਹੜਾ ਦਿੱਲੀ ਦੇ ਵਿੱਚ ਪ੍ਰਦੂਸ਼ਣ ਹੈ, ਇਹਦੇ ਲਈ ਜ਼ਿੰਮੇਵਾਰ ਕੌਣ ਹੈ। ਸੋ ਮੈਂ ਕਹਿਣਾ ਚਾਹੁੰਦਾ ਕਿ ਇਹਦੇ ਲਈ ਬੀਜੇਪੀ ਜ਼ਿੰਮੇਵਾਰ ਸੀਗੀ, ਇਹਦੇ ਲਈ ਦਿੱਲੀ ਸਰਕਾਰ ਬੀਜੇਪੀ ਦੀ, ਕੇਂਦਰ ਸਰਕਾਰ ਜਿਹੜੀ ਜ਼ਿੰਮੇਵਾਰ ਸੀਗੀ, ਔਰ ਪੰਜਾਬ ਦੇ ਕਿਸਾਨਾਂ ਨੂੰ ਤੇ ਪੰਜਾਬ ਨੂੰ ਜਾਣ ਬੁੱਝ ਕੇ ਬਦਨਾਮ ਕੀਤਾ ਗਿਆ। ਕਈ ਕਈ ਮਸਲਿਆਂ ਦੇ ਵਿੱਚ ਬਦਨਾਮ ਕਰਦੇ ਆ।
ਲੇਖਰਾਜ ਦੇ ਵੱਲੋਂ ਪੁਲਿਸ ਦੇ ਵੱਲੋਂ ਜਿਹੜੇ ਵਾਹਨ ਜ਼ਬਤ ਕੀਤੇ ਜਾਂਦੇ ਨੇ, ਉਹਨਾਂ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ। ਉਹਨਾਂ ਵੱਲੋਂ ਕਿਹਾ ਗਿਆ ਕਿ ਪੁਲਿਸ ਦੇ ਵੱਲੋਂ ਹੁਣ ਜਿਹੜੇ 1000 ਵਾਹਨ ਨੂੰ ਜ਼ਬਤ ਕੀਤਾ ਗਿਆ, ਹੁਣ ਉਹਨਾਂ ਦਾ ਨਿਪਟਾਰਾ ਹੋਵੇਗਾ। ਉਹਨਾਂ ਵੱਲੋਂ ਇੱਕ ਐਪ ਨੂੰ ਲੈ ਕੇ ਵੀ ਜਾਣਕਾਰੀ ਸਾਂਝੀ ਕੀਤੀ ਗਈ ਕਿ ਕਿਸ ਤਰੀਕੇ ਨਾਲ ਐਪ ਰਾਹੀਂ ਹੁਣ ਇਹ ਜਿਹੜਾ ਪ੍ਰੋਸੈਸ ਆ ਹੋਵੇਗਾ ਤੇ ਇਸ ਦੇ ਨਾਲ ਨਾਲ ਉਹਨਾਂ ਵੱਲੋਂ ਇਹ ਵੀ ਜਾਣਕਾਰੀ ਸਾਂਝੀ ਕੀਤੀ ਗਈ ਕਿ 20 ਤੋਂ ਲੈ ਕੇ 25 ਜਿਹੜੇ ਵਾਹਨ ਨੇ ਉਹ ਹੁਣ ਤੱਕ ਟਰੇਸ ਕਰ ਲਿੱਤੇ ਗਏ ਨੇ।
ਜੋ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਜਿਹੜੇ ਥਾਣਿਆਂ ਦੇ ਵਿੱਚ ਵਹੀਕਲ ਨੇ ਉਹਨਾਂ ਦੇ ਡਿਸਪੋਜ਼ਲ ਬਾਰੇ ਹਦਾਇਤਾਂ ਕੀਤੀਆਂ ਨੇ, ਜਿਹੜੇ ਉਹਨਾਂ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਅਸੀਂ ਇਹ ਇੱਕ ਜਿਹੜੀ ਨਵੀਂ ਐਪ ਚੱਲੀ ਹੈ, ਅਸੀਂ ਉਹਦੇ ਥਰੂ ਜਿਹੜੇ ਜਿੰਨੇ ਵੀ ਸਾਡੇ ਵਹੀਕਲ ਨੇ ਚੇਸੀ ਨੰਬਰ, ਇੰਜਨ ਨੰਬਰ ਪਾ ਕੇ ਜਿਨ੍ਹਾਂ ਦੀਆਂ ਆਰਸੀਆਂ ਬਣੀਆਂ ਹੋਈਆਂ ਨੇ ਉਹ ਸਾਨੂੰ ਟਰੇਸ ਹੋ ਰਹੇ ਨੇ। ਅਸੀਂ ਘੱਟੋ ਘੱਟ ਜਿਹੜੇ ਨਾ 25 ਤੋਂ 30 ਵਹੀਕਲ ਨੇ ਜਿਹੜੇ ਉਹ ਅਸੀਂ ਟਰੇਸ ਕਰ ਚੁੱਕੇ ਹਾਂ ਅਤੇ ਮਾਲਕਾਂ ਨਾਲ ਰਾਬਤਾ ਕਾਇਮ ਕਰ ਚੁੱਕੇ ਹਾਂ। ਹੁਣ ਤੱਕ ਅਸੀਂ ਜਿਹੜੇ 10 ਵਹੀਕਲ ਨੇ ਉਹ ਅਸੀਂ ਅਸਲ ਮਾਲਕਾਂ ਤੱਕ ਜਿਹੜੇ ਪਹੁੰਚਾ ਚੁੱਕੇ ਹਾਂ ਅਤੇ ਬਾਕੀ 10-15 ਤੱਕ ਵਹੀਕਲ ਨੇ ਜਿਨ੍ਹਾਂ ਦੀਆਂ ਅਦਾਲਤ ਵੱਲੋਂ ਸਪੁਰਦਾਰੀਆਂ ਲੱਗ ਚੁੱਕੀਆਂ ਨੇ। ਅਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਵੀ ਕਰਾਂਗਾ ਵੀ ਆਪਣੀ ਜਿਹੜਾ ਵੀ ਕੋਈ ਵਹੀਕਲ ਹੈ ਆਰਸੀ ਬਣਵਾ ਕੇ ਰੱਖਣ, ਤਾਂ ਜੋ ਕਿਤੇ ਵੀ ਕੋਈ ਮਿਸ ਹੈਪਨਿੰਗ ਹੁੰਦੀ ਹੈ ਤੇ ਉਹਦੇ ਤੋਂ ਪਤਾ ਲੱਗ ਸਕੇ, ਅਸਲ ਮਾਲਕ ਦਾ ਪਤਾ ਲੱਗ ਸਕੇ। ਐਪ ਰਾਹੀਂ ਮਾਲਕ ਦਾ ਉੱਪਰ ਨਾਂ ਤੇ ਮੋਬਾਈਲ ਨੰਬਰ ਆ ਜਾਂਦਾ, ਚੇਸੀ ਨੰਬਰ, ਇੰਜਨ ਨੰਬਰ ਭਰ ਕੇ ਤੇ ਉਹਦਾ ਮਾਰਕਾ ਭਰ ਕੇ ਹਾਂਜੀ।
ਅੱਛਾ, ਉਹਦੇ 'ਚ ਮਾਲਕ ਦਾ ਪਛਾਣ ਹੋ ਰਹੀ ਹੈ?
ਮਾਲਕ ਦੀ ਪਛਾਣ ਹੋ ਰਹੀ।
ਤੇ ਫਿਰ ਕਈ ਬਾਈਕ ਇਹੋ ਜਿਹੇ ਵੀ ਹੋਣਗੇ ਜਿਨ੍ਹਾਂ ਦੀ ਪਛਾਣ ਨਹੀਂ ਹੋ ਪਾ ਰਹੀ?
ਉਹ ਵਹੀਕਲਾਂ ਦੀ ਪਛਾਣ ਹੈ ਜਿਹਨਾਂ ਦੀ ਆਰਸੀਆਂ ਨਹੀਂ ਬਣੀਆਂ ਹੁੰਦੀਆਂ। ਜਿਹੜੇ ਬਿੱਲ ਤੇ ਹੁੰਦੇ ਆ, ਉਹਨਾਂ ਦੇ ਜਿਹੜੇ ਨਹੀਂ ਟਰੇਸ ਹੁੰਦੇ।
ਉਹ ਟਰੇਸ ਨਹੀਂ ਹੋ ਪਾ ਰਹੇ। ਇਹੋ ਜਿਹੇ ਕਿੰਨੇ ਵਹੀਕਲ ਹੋਣਗੇ ਜਿਹੜੇ ਨਹੀਂ ਟਰੇਸ ਹੋ ਰਹੇ?
ਬਿਲਕੁਲ। ਕਾਫੀ ਵਿੱਚ ਵਹੀਕਲ ਨੇ, ਜਿਵੇਂ ਸਾਡੇ ਕੋਲ 1000 ਤੋਂ ਉੱਪਰ ਜਿਹੜਾ ਵਹੀਕਲ ਹੈ, ਜਿਹੜਾ 1-2 ਸਾਲਾਂ ਦੇ ਵਿੱਚ ਬਰਾਮਦ ਹੋਇਆ, ਤੇ ਉਹਨਾਂ ਦੇ ਵਿੱਚੋਂ ਜਿਹੜੇ 25 ਤੋਂ 30% ਨੇ ਜਿਨ੍ਹਾਂ ਦੀਆਂ ਆਰਸੀਆਂ ਵਿਦਆਊਟ ਨੰਬਰ ਸੀਗੇ, ਆਰਸੀਆਂ ਨਹੀਂ ਬਣੀਆਂ ਹੋਈਆਂ।
ਤੇ ਉਹਦੇ ਵਿੱਚੋਂ ਬਾਕੀ ਮਾਲਕਾਂ ਨੂੰ ਕਿੰਨੇ ਕੁ ਦਿੱਤੇ ਜਾ ਚੁੱਕੇ ਆ?
ਮਾਲਕਾਂ ਨੂੰ ਅਸੀਂ 15 ਵਹੀਕਲ ਜਿਹੜੇ ਨਾ ਉਹ ਵਾਪਸ ਕਰ ਚੁੱਕੇ ਹਾਂ ਤੇ 15-20 ਦੀਆਂ ਹੋਰ ਸਪੁਰਦਾਰੀਆਂ ਮਾਲਕਾਂ ਨੇ ਲਾਈਆਂ ਹੋਈਆਂ।
ਮੇਨ ਇਹ ਹੈ ਵੀ ਲੋਕ ਆਰਸੀ ਜ਼ਰੂਰ ਬਣਵਾਉਣ।
ਆਰਸੀ ਜ਼ਰੂਰ ਬਣਵਾਉਣ। ਆਰਸੀ ਬਣੇਗੀ ਤੇ ਮੋਟਰਸਾਈਕਲ ਜਿਹੜਾ ਕਿਤੇ ਵੀ ਥਾਣੇ 'ਚ ਰਿਕਵਰ ਹੋਵੇਗਾ ਤੇ ਉਹ ਮਾਲਕ ਤੱਕ ਪਹੁੰਚਦਾ ਹੋ ਜਾਏਗਾ। ਸ਼੍ਰੀ ਗੰਗਾਨਗਰ ਤੋਂ ਵੀ ਲੈ ਗਏ, ਅਬੋਹਰ ਤੋਂ ਵੀ ਆਏ ਸੀਗੇ, ਜਲਾਲਾਬਾਦ ਤੋਂ ਵੀ ਆਏ ਨੇ।
ਹੋਰ ਕਿੱਥੋਂ ਕਿੱਥੋਂ ਲੋਕ ਆ ਰਹੇ ਆ ਬਾਈਕ ਲੈਣ?
ਸਾਡੇ ਕੋਲ ਤੁਹਾਨੂੰ ਦੱਸਿਆ ਗੰਗਾਨਗਰ ਤੋਂ ਵੀ ਆਏ ਆ, ਅਬੋਹਰ ਤੋਂ ਵੀ ਆਏ ਆ, ਜਲਾਲਾਬਾਦ ਤੋਂ ਵੀ ਆਏ ਆ, ਗੁਰੂ ਹਰਸਹਾਏ ਤੋਂ ਵੀ ਆਏ ਆ।
ਜਿਨ੍ਹਾਂ ਦੇ ਚੋਰੀ ਹੋਏ?
ਬਿਲਕੁਲ ਜੀ। ਹਾਂ, ਫਿਰ ਕਾਰਵਾਈ ਤਾਂ ਉਹਨਾਂ ਦਾ ਜਿਹੜਾ ਚਲਾਨ ਹੁੰਦਾ 207 ਚ ਬੰਦ ਹੁੰਦੇ ਨੇ।
ਇਸ ਵਾਰ ਦਸੰਬਰ 2025 ਦੀ 27 ਦਸੰਬਰ ਨੂੰ ਹੁਣ ਸ਼ਹੀਦੀ ਦਿਹਾੜਾ ਵੀ ਹੈ ਅਤੇ ਇਸ ਦੇ ਨਾਲ ਨਾਲ ਪ੍ਰਕਾਸ਼ ਦਿਹਾੜਾ ਵੀ ਹੈ ਅਤੇ ਇਸੇ ਮੌਕੇ DSGMC ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕੀਤੀ ਗਈ ਅਤੇ ਉਹਨਾਂ ਨੂੰ ਜਿਹੜੀ ਸੰਗਤਾਂ ਨੂੰ ਹੁਣ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਉਸ ਤੋਂ ਵੀ ਰੂਬਰੂ ਕਰਾਇਆ ਅਤੇ ਉਹਨਾਂ ਦੇ ਵੱਲੋਂ ਪੂਰੇ ਆਪਣੇ ਵਿਚਾਰ ਜਿਹੜੇ ਨੇ ਉਹ ਸਾਂਝੇ ਕੀਤੇ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਹੈ, ਉਹ 27 ਦਸੰਬਰ ਨੂੰ ਆ ਰਿਹਾ ਔਰ ਉਸੇ ਦਿਨ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਵੀ ਹੈ। ਇਸ ਕਰਕੇ ਕੌਮ ਦੇ ਵਿੱਚ ਬਹੁਤ ਵੱਡਾ ਇੱਕ ਦੁਚੁੱਤੀ ਪੈਦਾ ਹੋਈ ਹੋਈ ਹੈ ਕਿ ਅਸੀਂ ਕਿਹੜਾ ਦਿਹਾੜਾ ਬਣਾਈਏ। ਇੱਕ ਪਾਸੇ ਸ਼ਹੀਦੀ ਦਿਹਾੜਾ ਹੋਏ, ਜਿਹੜਾ ਹਰ ਸਾਲ ਜਿਹੜੀਆਂ ਸੰਗਤਾਂ ਨੇ ਬਹੁਤ ਸ਼ਰਧਾ ਦੇ ਨਾਲ ਮਨਾਉਂਦੀ ਹੈ, ਔਰ ਜਿਹੜਾ ਪ੍ਰਕਾਸ਼ ਦਿਹਾੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਉਹ ਬੜੇ ਧੂਮਧਾਮ ਦੇ ਨਾਲ ਸੰਗਤਾਂ ਮਨਾਉਂਦੀ ਹੈ। ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਔਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਇਹਦੇ ਉੱਤੇ ਸੰਗਿਆਨ ਲਿਆ ਜਾਏ, ਇਹਦੇ ਉੱਤੇ ਵਿਚਾਰ ਕੀਤਾ ਜਾਏ, ਕਿਉਂਕਿ ਅੱਜ ਕੌਮ ਬੜੀ ਵਿਪਦਾ ਦੇ ਵਿੱਚ ਪਈ ਹੈ, ਬੜੀ ਦੁਬਿਧਾ ਦੇ ਵਿੱਚ ਹੈ। ਕਿਉਂਕਿ ਖਾਸ ਤੌਰ ਤੇ ਮੈਂ ਦਿੱਲੀ ਦੀ ਜਿਹੜੀਆਂ ਸੰਗਤਾਂ ਨੇ, ਦਿੱਲੀ ਦੀਆਂ ਸਿੰਘ ਸਭਾਵਾਂ ਦੇ ਪ੍ਰਧਾਨ ਸਕੱਤਰਾਂ ਦੇ ਸਾਨੂੰ ਫੋਨ ਆਉਂਦੇ ਆ, ਕਿਉਂਕਿ ਉਹ ਫੈਸਲਾ ਨਹੀਂ ਲੈ ਪਾ ਰਹੇ, ਨਾ ਉਹ ਰਾਗੀ ਸਿੰਘ ਬੁੱਕ ਕਰਾ ਪਾ ਰਹੇ ਨੇ ਆਪਣੇ ਗੁਰਦੁਆਰਾ ਸਾਹਿਬ ਲਈ, ਨਾ ਉਹ ਪ੍ਰਭਾਤ ਫੇਰੀਆਂ ਜਿਹੜੀਆਂ ਨੇ ਉਹ ਬੁੱਕ ਕਰ ਪਾ ਰਹੇ ਨੇ। ਸੋ ਇਹ ਕੌਮ ਦੇ ਵਿੱਚ ਇੱਕ ਬੜੀ ਦੁਬਿਧਾ ਪੈਦਾ ਹੋਈ ਹੈ ਔਰ ਇਹ ਜਿਹੜੀ ਹੈ ਜਥੇਦਾਰ ਸਾਹਿਬ ਔਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ ਕਿ ਇਹਦਾ ਫੈਸਲਾ ਲਿਆ ਜਾਏ ਔਰ ਜਲਦ ਲਿਆ ਜਾਏ, ਤਾਂ ਕਿ ਅਸੀਂ ਜਿਹੜੀਆਂ ਡੇਟਾਂ ਨੇ, ਮੁਕੱਰਰ ਡੇਟਾਂ ਹੋਣਗੀਆਂ, ਅਸੀਂ ਹਮੇਸ਼ਾ ਅਕਾਲ ਤਖਤ ਸਾਹਿਬ ਦੇ ਦੱਸੀਆਂ ਹੋਈਆਂ ਤਰੀਕਾਂ ਦੇ ਹਿਸਾਬ ਦੇ ਨਾਲ ਜਿਹੜਾ ਸ਼੍ਰੋਮਣੀ ਕਮੇਟੀ ਕੈਲੰਡਰ ਡਿਕਲੇਅਰ ਕਰਦੀ, ਅਸੀਂ ਦਿੱਲੀ ਵਿੱਚ ਵੀ ਉਸੇ ਹਿਸਾਬ ਨਾਲ ਮਨਾਉਂਦੇ ਆ। ਸੋ ਬੜਾ ਵੱਡਾ ਇਸ ਵਕਤ ਕੌਮ ਦੇ ਵਿੱਚ ਇੱਕ ਜਿਹੜਾ ਹੈ ਦੁਵਿਧਾ ਹੈ, ਉਹਨੂੰ ਸਾਨੂੰ ਕੱਢਣਾ ਚਾਹੀਦਾ ਔਰ ਇਹਦਾ ਡੇਟਾਂ ਤਰੀਕਾਂ ਜਿਹੜੀਆਂ ਨੇ ਉਹ ਅੱਗੇ ਪਿੱਛੇ ਕਰਨ ਨਾਲ ਮੈਂ ਸਮਝਦਾ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਗੁਰੂ ਦੇ ਦਿਨ ਮਨਾਉਣੇ ਜਿਹੜੇ ਨੇ ਉਹ ਸਾਰਿਆਂ ਨੂੰ ਚਾਹੀਦੇ ਨੇ ਔਰ ਅਗਰ ਇਹ ਦੁਬਿਧਾ ਆ ਰਹੀ ਹੈ ਤੇ 2 ਦਿਨ ਅੱਗੇ ਕਰਕੇ ਜਾਂ 4 ਦਿਨ ਅੱਗੇ ਕਰਕੇ ਜੋ ਵੀ ਠੀਕ ਸਮਝਣ ਜਥੇਦਾਰ ਸਾਹਿਬ ਤੇ ਸ਼੍ਰੋਮਣੀ ਕਮੇਟੀ, ਇਹਦਾ ਸੰਗਿਆਨ ਲੈ ਕੇ ਇਹਨੂੰ ਜਲਦ ਤੋਂ ਜਲਦ ਇਹਦਾ ਫੈਸਲਾ ਲੈਣ, ਤਾਂ ਕਿ ਸੰਗਤਾਂ ਦੇ ਵਿੱਚੋਂ ਇਹਦੀ ਦੁਬਿਧਾ ਦੂਰ ਹੋ ਸਕੇ। ਬਹੁਤ ਮੈਂ ਆਸ ਕਰਦਾ ਕਿ ਇਹ ਮੇਰੀ ਇਸ ਬੇਨਤੀ ਨੂੰ ਜਥੇਦਾਰ ਸਾਹਿਬ ਪ੍ਰਵਾਨ ਕਰਨਗੇ ਔਰ ਇਹਦੇ ਉੱਤੇ ਸੰਗਿਆਨ ਲੈ ਕੇ ਸੰਗਤਾਂ ਨੂੰ ਇਸ ਦੁਬਿਧਾ ਚੋਂ ਕੱਢਣਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਪੁਲਿਸ ਵੱਲੋਂ ਜ਼ਬਤ ਕੀਤੇ ਗਏ ਵਾਹਨਾਂ ਦਾ ਕੀਤਾ ਜਾਵੇਗਾ ਨਿਪਟਾਰਾ। DSGMC ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੀਤੀ ਗਈ ਅਪੀਲ। ਦਿੱਲੀ ਦੇ ਪੋਲਿਊਸ਼ਨ ਨੂੰ ਲੈ ਕੇ ਵੱਡਾ ਬਿਆਨ ਆਇਆ ਸਾਹਮਣੇ। PRTC ਦੇ ਮੁਲਾਜ਼ਮਾਂ ਨੂੰ ਹੁਣ ਕੀਤਾ ਗਿਆ ਜੇਲ੍ਹ ਤੋਂ ਰਿਹਾ। ਗੁਰਮੀਤ ਕੌਰ ਦੇ ਵੱਲੋਂ ਪੂਰੇ ਮਾਮਲੇ ਦੀ ਜਾਣਕਾਰੀ ਸਾਂਝੀ ਕੀਤੀ ਗਈ। ਫਿਲਹਾਲ ਦੇ ਲਈ ਪੰਜਾਬ ਅਪਡੇਟ ਦੇ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।